ਜਿੱਥੋਂ ਨੋਟ ਬਾਹਰ ਨਿਕਲਦੇ ਆ, ਉੱਥੇ ਇੱਕ ਲੋਹੇ ਦੀ ਪੱਟੀ ਫਿੱਟ ਕੀਤੀ ਹੋਈ ਸੀ ਟੇਪ ਦੇ ਨਾਲ। ਉਹ ਪੱਤੀ ਫਿੱਟ ਕਰਕੇ ਤੇ ਆਪ ਛੁਪੇ ਹੋਏ ਸੀਗੇ। ਮਸ਼ੀਨ ਘੁੰਮ ਜਾਂਦੀ, ਨੋਟ ਜਿਹੜੇ ਆ ਉਹ ਫੱਟੀ ਦੇ ਪਿੱਛੇ ਜਾ ਕੇ ਲੱਗ ਜਾਂਦੇ ਆ ਪੱਤੀ ਦੇ। ਤਾਂ ਇਹ ਫਿਰ ਜਦੋਂ ਗਾਹਕ ਚਲਾ ਜਾਂਦਾ ਵੀ ਮੇਰੇ ਨੋਟ ਨਹੀਂ ਨਿਕਲੇ, ਤਾਂ ਇਹ ਫਿਰ ਉੱਥੋਂ ਜਾਂਦੇ ਆ, ਜਾ ਕੇ ਪੱਤੀ ਹਟਾਉਂਦੇ ਆ, ਉਹਦੇ ਪਿੱਛੇ ਨੋਟ ਲੱਗੇ ਹੁੰਦੇ, ਉਹ ਨੋਟ ਚੋਰੀ ਕਰਕੇ ਲੈ ਜਾਂਦੇ। ਅਸੀਂ ਆਪਣੇ ਟਰੈਪ ਕੀਤਾ ਇਹਨਾਂ ਨੂੰ ਇੱਥੇ ਜਾ ਕੇ ਸਾਡੇ ਬੰਦਿਆਂ ਨੇ, ਤੇ ਉਹ 'ਚ ਅਸੀਂ ਕਾਮਯਾਬ ਹੋਏ। ਉਹਦੇ ਵਿੱਚ ਅਸੀਂ ਇਹਨੂੰ ਮੌਕੇ 'ਤੇ ਪ੍ਰੋਸੈਸ ਕਰਦਿਆਂ ਨੂੰ ਮੌਕੇ 'ਤੇ ਫੜ ਲਿਆ। ਇਹ ਨਵੇਂ ਸ਼ਹਿਰ ਦੇ ਰਹਿਣ ਵਾਲੇ ਆ। ਇਹ ਇੱਕ ਮੀਆਂ ਬੀਬੀ ਨੇ ਦੋਨੇ, ਇੱਕ ਨਾਲ ਬਹਾਦਰ ਹੈ। ਇਹ ਇਕੱਠੇ ਤਿੰਨਾਂ ਦਾ ਗੈਂਗ ਹੈ ਤੇ ਬਾਕੀ ਉਹ ਜਿਹੜੇ ਪੈਸੇ ਵਗੈਰਾ ਕੱਢਦੇ, ਨਸ਼ਾ ਪਤਾ ਕਰਦੇ ਨੇ। ਪਹਿਲਾਂ ਨਵੇਂ ਸ਼ਹਿਰ ਇੱਕ ਮੁਕੱਦਮਾ ਦਰਜ ਇਹਨਾਂ 'ਤੇ, ਤੇ ਛੋਟੀਆਂ ਮੋਟੀਆਂ ਵਾਰਦਾਤਾਂ ਮੰਨ ਰਹੇ ਆ, ਪਰ ਅਸੀਂ ਹੁਣ ਰਿਮਾਂਡ ਅੱਜ ਲੈ ਰਹੇ ਹਾਂ। ਪੁਲਿਸ ਰਿਮਾਂਡ ਲੈ ਕੇ ਸਾਰੀ ਮਜ਼ੀਦ ਪੁੱਛਗਿੱਛ ਕਰਾਂਗੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਤੁਸੀਂ ATM card ਦਾ ਇਸਤੇਮਾਲ ਕਰਦੇ ਹੋ ਤੇ ਇਹ ਖਬਰ ਤੁਹਾਡੇ ਵਾਸਤੇ ਅਹਿਮ ਹੋਣ ਵਾਲੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਨੇ ਜਾਂ ਜਿਹੜੇ ਆਰੋਪੀ ਨੇ ਜਾਂ ਜਿਹੜੇ ਚੋਰ ਨੇ, ਉਹਨਾਂ ਨੇ ਇੱਕ ਤਰੀਕਾ ਨਵਾਂ ਅਖਤਿਆਰ ਕੀਤਾ ਆ ਵੀ ATM cabin ਦੇ ਵਿੱਚ ਜਿਹੜਾ ਹੈਗਾ ATM ਲੱਗਿਆ ਹੁੰਦਾ, ਉਹਦੇ ਵਿੱਚ ਕੋਈ ਐਸੀ ਪਲੇਟ ਫਿੱਟ ਕਰ ਦਿੰਦੇ ਨੇ ਵੀ ਜਿਹੜੇ ਲੋਕ ਪੈਸੇ ਕਢਵਾਉਣ ਆਉਂਦੇ ਨੇ ਤੇ ਪੈਸੇ ਨਹੀਂ ਨਿਕਲਦੇ, ਤੇ ਜਦਕਿ ਪੈਸੇ ਉਹਦੇ ਵਿੱਚ ਫਸ ਜਾਂਦੇ ਨੇ, ਤੇ ਮੁੜ ਕੇ ਜਿਹੜੇ ਹੈਗੇ ਆ ਆਰੋਪੀ, ਜਿਹੜੇ ਹੈਗੇ ਆ, ਜਿਹੜੇ ਚੋਰ ਹੈਗੇ ਆ, ਉਹ ਪੈਸਿਆਂ ਨੂੰ ਲੈ ਕੇ ਤੇ ਤਿੱਤਰ ਹੋ ਜਾਂਦੇ ਨੇ। ਤੇ ਪੂਰਾ ਕੀ ਮਾਮਲਾ ਹੈ, ਤੇ ਸਾਡੇ ਨਾਲ ਥਾਣਾ ਡਿਵੀਜ਼ਨ ਨੰਬਰ 7 ਦੇ SHO Bhupinder Singh ji ਹੈਗੇ ਨੇ, ਅਸੀਂ ਉਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਹਾਂ। ਸਰ, ਕੀ ਸੀਗਾ ਪੂਰਾ ਮਾਮਲਾ ਇਹ, ਜਿਹੜੇ ਆਰੋਪੀ ਗ੍ਰਿਫਤਾਰ ਵੀ ਕੀਤੇ ਆ, ਤੇ ਇਹਨਾਂ ਦਾ ਤਰੀਕਾ ਇਹ ਵਾਰਦਾਤ ਕਿਸ ਤਰ੍ਹਾਂ ਦਾ ਹੁੰਦਾ ਸੀ?
ਸਾਨੂੰ ਕੱਲ੍ਹ ਇਨਫੋਰਮੇਸ਼ਨ ਮਿਲੀ ਸੀਗੀ ਵੀ ਤਾਜਪੁਰ ਰੋਡ 'ਤੇ ATM ਜਿਹੜਾ ਇੰਡਸ ATM, ਉੱਥੇ ਕੁਛ ਬੰਦੇ ਜਿਹੜੇ ਆ ਵੀ ਇਹੋ ਜਿਹਾ ਕੰਮ ਕਰ ਰਹੇ ਆ, ਕਰਨ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਇਹਨਾਂ ਨੂੰ ਟਰੈਪ ਕੀਤਾ। ਟਰੈਪ ਕਰਨ 'ਤੇ ਸਾਨੂੰ ਪਤਾ ਲੱਗਾ ਵੀ ਇਹਨਾਂ ਨੇ ਉੱਥੇ ਇੱਕ ਲੋਹੇ ਦੀ ਜਿਹੜੀ ਜਿੱਥੋਂ ਨੋਟ ਬਾਹਰ ਨਿਕਲਦੇ ਆ, ਉੱਥੇ ਇੱਕ ਲੋਹੇ ਦੀ ਪੱਟੀ ਫਿੱਟ ਕੀਤੀ ਹੋਈ ਸੀ ਟੇਪ ਦੇ ਨਾਲ। ਉਹ ਪੱਤੀ ਫਿੱਟ ਕਰਕੇ ਤੇ ਆਪ ਛੁਪੇ ਹੋਏ ਸੀਗੇ, ਤੇ ਜਦੋਂ ਗਾਹਕ ਜਾਂਦਾ, ਉਹ ਆਈਟਮ ਪਾ ਕੇ ਨੋਟ ਪ੍ਰੋਸੈਸ ਕੱਢਣ ਵਾਸਤੇ ਪ੍ਰੋਸੈਸ ਪੂਰਾ ਕਰਦਾ, ਤਾਂ ਮਸ਼ੀਨ ਘੁੰਮ ਜਾਂਦੀ, ਨੋਟ ਜਿਹੜੇ ਆ ਉਹ ਫੱਟੀ ਦੇ ਪਿੱਛੇ ਜਾ ਕੇ ਲੱਗ ਜਾਂਦੇ ਆ ਪੱਤੀ ਦੇ। ਤਾਂ ਇਹ ਫਿਰ ਜਦੋਂ ਗਾਹਕ ਚਲਾ ਜਾਂਦਾ ਵੀ ਮੇਰੇ ਨੋਟ ਨਹੀਂ ਨਿਕਲੇ, ਤਾਂ ਇਹ ਫਿਰ ਉੱਥੋਂ ਜਾਂਦੇ ਆ, ਜਾ ਕੇ ਪੱਤੀ ਹਟਾਉਂਦੇ ਆ, ਉਹਦੇ ਪਿੱਛੇ ਨੋਟ ਲੱਗੇ ਹੁੰਦੇ, ਉਹ ਨੋਟ ਚੋਰੀ ਕਰਕੇ ਲੈ ਜਾਂਦੇ।
ਸਰ, ਇਹਨਾਂ ਆਰੋਪੀਆਂ ਬਾਰੇ ਕਿੱਦਾਂ ਪਤਾ ਲੱਗਿਆ ਵੀ ਇਹ ਕਿੱਦਾਂ ਇਹਨਾਂ ਨੂੰ ਕਾਬੂ ਕੀਤਾ ਤੇ ਕੀ ਟਰੈਪ ਲੱਗਿਆ ਸੀ, ਕੀ ਹੋਇਆ ਸੀ ਪੂਰਾ ਮਾਮਲਾ?
ਸਾਨੂੰ ਇਨਫੋਰਮੇਸ਼ਨ ਸੀਗੀ ਵੀ ਇਹੋ ਜਿਹਾ ਗੈਂਗ ਇੱਕ ਘੁੰਮ ਰਿਹਾ, ਵੀ ATM ਦੇ ਵਿੱਚ ਉਹ ਇਹੋ ਜਿਹੀਆਂ ਵਾਰਦਾਤਾਂ ਕਰ ਰਿਹਾ। ਉਹ ਅਸੀਂ ਆਪਣੇ ਟਰੈਪ ਕੀਤਾ ਇਹਨਾਂ ਨੂੰ ਇੱਥੇ ਜਾ ਕੇ ਸਾਡੇ ਬੰਦਿਆਂ ਨੇ, ਤੇ ਉਹ 'ਚ ਅਸੀਂ ਕਾਮਯਾਬ ਹੋਏ। ਉਹਦੇ ਵਿੱਚ ਅਸੀਂ ਇਹਨੂੰ ਮੌਕੇ 'ਤੇ ਪ੍ਰੋਸੈਸ ਕਰਦਿਆਂ ਨੂੰ ਮੌਕੇ 'ਤੇ ਪਕੜ ਲਿਆ।
ਕੀ ਕੀ ਚੀਜ਼ਾਂ ਇਹਨਾਂ ਕੋਲ ਬਰਾਮਦ ਹੋਈਆਂ?
ਇਹਨਾਂ ਕੋਲ ਇੱਕ ਪੱਤੀ ਮਿਲੀ ਲੋਹੇ ਦੀ, ਜਿਹੜੀ ਜਿੱਥੋਂ ਨੋਟ ਬਾਹਰ ਨਿਕਲਦੇ ATM ਦੇ, ਉਹਦੇ ਸਾਈਜ਼ ਦੀ, ਉਹ ਇੱਕ ਟੇਪ ਮਿਲੀ ਹੈ, ਇੱਕ ਛੋਟਾ ਜਿਹਾ ਕਟਰ ਮਿਲਿਆ, ATM card ਮਿਲਿਆ ਤੇ ਹੋਰ ਛੋਟੇ ਛੋਟੀਆਂ ਟੇਪਾਂ ਵਗੈਰਾ ਜਿਹੜੀਆਂ ਯੂਜ਼ ਕਰਦੇ ਸੀਗੇ, ਇੱਕ ਪੇਚਕਸ ਮਿਲਿਆ, ਇਹੋ ਜਿਹੀਆਂ ਚੀਜ਼ਾਂ ਮਿਲੀਆਂ।
ਸਰ, ਇਹ ਪਹਿਲਾਂ ਕਿੰਨੇ ATM ਤੋਂ ਇਦਾਂ ਦੀਆਂ ਵਾਰਦਾਤਾਂ ਕਰ ਸਕੇ ਆ ਜਾਂ ਇਹਨਾਂ ਤੇ ਕੋਈ ਪਹਿਲਾਂ ਮਾਮਲੇ ਦਰਜ ਨੇ?
ਪਹਿਲਾਂ ਨਵੇਂ ਸ਼ਹਿਰ ਇੱਕ ਮੁਕੱਦਮਾ ਦਰਜ ਇਹਨਾਂ ਤੇ, ਤੇ ਛੋਟੀਆਂ ਮੋਟੀਆਂ ਵਾਰਦਾਤਾਂ ਮੰਨ ਰਹੇ ਆ, ਪਰ ਅਸੀਂ ਹੁਣ ਤੋਂ ਰਿਮਾਂਡ ਅੱਜ ਲੈ ਰਹੇ ਹਾਂ। ਪੁਲਿਸ ਰਿਮਾਂਡ ਲੈ ਕੇ ਸਾਰੀ ਮਜ਼ੀਦ ਪੁੱਛਗਿੱਛ ਕਰਾਂਗੇ ਇਹਨਾਂ ਦੀ।
ਸਰ, ਇਹ ਜਿਹੜੇ ਆਰੋਪੀ ਨੇ ਕਿੱਥੇ ਦੇ ਰਹਿਣ ਵਾਲੇ ਨੇ ਤੇ ਕੀ ਇਹਨਾਂ ਦੇ ਆਪਸ ਵਿੱਚ ਰਿਸ਼ਤੇ ਨੇ? ਇੱਕ ਲੇਡੀਜ਼ ਵੀ ਹੈਗੀ ਆ, ਦੋ ਜੈਂਟਸ ਨੇ, ਕੀ ਇਹਨਾਂ ਦੀ ਉਮਰਾਂ ਕੀ ਕੀ ਨੇ?
ਇਹ ਨਵੇਂ ਸ਼ਹਿਰ ਦੇ ਰਹਿਣ ਵਾਲੇ ਆ। ਇਹ ਇੱਕ ਮੀਆਂ ਬੀਬੀ ਨੇ ਦੋਨੇ, ਇੱਕ ਨਾਲ ਬਹਾਦਰ ਹੈ। ਇਹ ਇਕੱਠੇ ਤਿੰਨਾਂ ਦਾ ਗੈਂਗ ਹੈ ਤੇ ਬਾਕੀ ਉਹ ਜਿਹੜੇ ਪੈਸੇ ਵਗੈਰਾ ਕੱਢਦੇ, ਨਸ਼ਾ ਪਤਾ ਕਰ ਲੈਂਦੇ ਆ।
ਇਹ ਤਿੰਨੋਂ ਹੀ ਐਡਿਕਟ ਨੇ ਨਸ਼ਾ ਪੱਤਾ ਕਰਨ ਦੇ?
ਦੇਖਣ ਨੂੰ ਲੱਗਦਾ, ਬਾਕੀ ਮੈਡੀਕਲ ਰਿਪੋਰਟ 'ਚ ਸਾਰਾ ਕਲੀਅਰ ਹੋ ਜਾਏਗਾ।
ਚਲੋ, ਬਹੁਤ ਬਹੁਤ ਧੰਨਵਾਦ। ਤੁਸੀਂ ਇਹ ਸੁਣਿਆ ਹੈ ਕਿ ਜਿਹੜੀ ਮੌਕਾ ਇਹ ਵਾਰਦਾਤ ਦੇ ਉੱਤੇ ਜਿਹੜੇ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ, ਇਹ ਨੂਰਮਹਿਲ ਦੇ ਰਹਿਣ ਵਾਲੇ ਨੇ ਤੇ ਨਵੇਂ ਸ਼ਹਿਰ ਦੇ ਵਿੱਚ ਇਹਨਾਂ ਤੇ ਪਹਿਲਾਂ ਵੀ ਇੱਕ ਮਾਮਲਾ ਦਰਜ ਹੈ। ਤੇ ਸੋ ਲੋਕਾਂ ਨੂੰ ਵੀ ਇੱਕ ਜਾਗਰੂਕ ਹੋਣ ਦੀ ਲੋੜ ਹੈ, ਅਵੇਅਰ ਹੋਣ ਦੀ ਲੋੜ ਹੈ, ਕਿਉਂਕਿ ਜਦੋਂ ਆਪਾਂ ATM ਦੇ ਉੱਤੇ ਇਹ ਪੈਸੇ ਕਢਵਾਉਣ ਵਾਸਤੇ ਜਾਂਦੇ ਹਾਂ ਤੇ ਆਪਾਂ ਨੂੰ ਬਹੁਤ ਅਵੇਅਰ ਹੋਣ ਦੀ ਲੋੜ ਹੈ, ਕਿਉਂਕਿ ਜਦੋਂ ਪੈਸੇ ਕਢਵਾਏ ਜਾਂਦੇ ਨੇ ਤੇ ਟ੍ਰਾਂਜੈਕਸ਼ਨ ਤਾਂ ਹੋ ਜਾਂਦੀ ਹੈ, ਪਰ ਪੈਸੇ ਜਿਹੜੇ ਹੈਗੇ ਆ ਉਹ ਵਿੱਚ ਹੀ ਫਸ ਜਾਂਦੇ ਨੇ ਤੇ ਲੋਕ ਜਿਹੜੇ ਹੈਗੇ ਨੇ ਤੇ ਉਹ ਕਹਿੰਦੇ ਵੀ ਸ਼ਾਇਦ ਕੋਈ ਗਲਤੀ ਹੋ ਗਈ ਹੈ, ਇਹਦੇ ਕਰਕੇ ਫਿਰ ਉਹ ਉੱਥੋਂ ਛੱਡ ਕੇ ਚਲੇ ਜਾਂਦੇ ਨੇ। ਪਰ ਜਿਹੜੇ ਆਰੋਪੀ ਹੁੰਦੇ ਨੇ ਬਾਹਰ ਉਹਨਾਂ ਤੇ ਨਜ਼ਰ ਰੱਖ ਰਹੇ ਹੁੰਦੇ ਨੇ ਤੇ ਨਜ਼ਰ ਰੱਖਣ ਤੋਂ ਬਾਅਦ ਜਦੋਂ ਲੋਕ ਜਿਹੜੇ ਹੈਗੇ ਆ ਬਾਹਰ ਚਲ ਜਾਂਦੇ ਨੇ ਤੇ ਇਹ ਆਰੋਪੀ ਜਿਹੜੇ ਪੈਸੇ ਉੱਥੋਂ ਚੱਕ ਕੇ ਤੇ ਆਪਣਾ ਨਸ਼ਾ ਪੱਤਾ ਪੂਰਾ ਕਰਨ ਵਾਸਤੇ ਉਹਨੂੰ ਇਸਤੇਮਾਲ ਕਰਦੇ ਨੇ। ਆਰੋਪੀਆਂ ਦੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਨੇ ਤੇ ਸੋ ਸਾਨੂੰ ਵੀ ਅਵੇਅਰ ਹੋਣ ਦੀ ਲੋੜ ਹੈ ਸਾਰਿਆਂ ਨੂੰ ਜਿਹੜੇ ATM card ਦਾ ਇਸਤੇਮਾਲ ਕਰਦੇ ਨੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।